ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਵਧੀਆ ਹਾਂ, ਰਾਜੀ ਖੁਸ਼ੀ ਹੋਵੋਗੇ, ਆਪਣੇ ਪਰਿਵਾਰ 'ਚ ਵਧੀਆ ਰਹੋਗੇ। ਤੇ ਅੱਜ ਹੈ ਮੌਸਮ ਖਰਾਬ, ਸਵੇਰ ਦਾ ਹੀ ਮੌਸਮ ਖਰਾਬ ਹੋਇਆ ਪਿਆ। ਤੇ ਸਾਡੀ ਤੇ ਵੀ ਸੁਣਿਆ ਹੈ ਕਿ ਹੁਣ ਜਿਵੇਂ ਫਸਲਾਂ ਕੱਟੀਆਂ ਜਾਣੀਆਂ ਨਾ, ਤੇ ਉਹਦੇ ਕਰਕੇ ਨਾ ਸਾਰੀ ਮਤਲਬ ਆਪਣਾ ਲਾਈਟ ਦਾ ਕੱਟ ਲੱਗੇ ਕਰੇਗਾ ਸਵੇਰੇ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਤੇ ਹੁਣ ਕੋਈ ਪਤਾ ਬਸ ਲਾਈਟ ਕਦੋਂ ਆਊ ਕਦੋਂ ਨਾ ਆਊ, ਗਈ ਹੋਈ ਹੈ। ਤੇ ਬਾਕੀ ਤੁਹਾਡੇ ਭਾਜੀ ਨੂੰ ਅੱਜ ਚਾਅ ਚੜ੍ਹਿਆ ਕਿ ਸਵੇਰੇ ਸਵੇਰੇ ਟ ਸਬਜ਼ੀ ਬਣਾ ਕੇ ਟਾਈਮ ਆਪਣਾ ਬਚਾ ਲਾਂ, ਕਿਉਂਕਿ ਕੱਲ੍ਹ ਅਸੀਂ ਵਲੋਗ ਨਹੀਂ ਪਾਇਆ। ਕਿਉਂ ਇਸ ਕਰਕੇ ਕਿਉਂਕਿ ਤਾਂ ਜਪਨੂਰ ਵੀ ਦੀ ਵੀ ਤਬੀਅਤ ਖਰਾਬ ਸੀ ਤੇ ਆਪਣਾ ਤੁਹਾਡੇ ਭਾਜੀ ਵੀ ਥੋੜ੍ਹਾ ਜਿਹਾ ਇਸ ਚੀਜ਼ ਦਾ ਟੈਨਸ਼ਨ ਤੇ ਨਹੀਂ ਹੈਗੀ, ਬਾਕੀ ਇਹ ਦਵਾਈ ਮਿਲ ਜੇ ਤੇ ਚੱਲ ਉਹ ਵੀ ਨਿੱਕੀ ਜਿਹੀ ਟੈਨਸ਼ਨ ਉਤਰ ਜਾਊਗੀ। ਤੇ ਤੁਹਾਡੇ ਦੇਖਦੇ ਆ ਤੁਹਾਡੇ ਭਾਜੀ ਕੀ ਬਣਾਉਣ ਤੇ ਲੱਗੇ ਹੋਏ ਨੇ। ਕਿਹੜੀ ਸਬਜ਼ੀ ਬਣਾਉਣ ਤੇ ਲੱਗੇ ਹੋ?
ਆਲੂ ਪਕੌੜੇ।
ਆਲੂ ਪਕੌੜੇ।
ਵਾਲੇ ਪਕੌੜੇ ਦਾ।
ਮਿਰਚਾਂ ਫਰਿੱਜ 'ਚ ਰੱਖਣੀਆਂ?
ਹਾਂ, ਫਰਿੱਜ 'ਚ ਰੱਖਦੇ ਆ, ਬੇਂਗਾਂ ਜਿਹੀਆਂ ਹੋ ਜਾਂਦੀਆਂ ਹੁੰਦੀਆਂ। ਤੇ ਆਪਣਾ ਕਹਿੰਦੇ ਵੀ ਦੂਜੇ ਬਣਾ ਹੀ ਲੈਂਦੇ ਹੁੰਦੇ ਆਪਾਂ, ਤੇ ਮਸਾਲੇ ਵਾਲੇ ਅੱਡ ਬਣਾਈਏ।
ਇਹ ਪਕੌੜੇ ਬੜੇ ਸਵਾਦ ਹੋਏ।
ਤੇ ਫਿਰ ਮੈਂ ਲਾ ਰਿਹਾ ਤੜਕਾ ਤੁੜਕਾ ਲਾ ਲਗੇ, ਮੈਂ ਕਿਹਾ ਮੁੜ ਕੇ।
ਮੋਟੇ, ਮੈਨੂੰ ਇੱਕ ਕੰਮ ਕਰੋਗੇ?
ਹਾਂ। ਕੀ?
ਜੇ ਉਹ ਦੇ ਦੋਗੇ ਤੇ ਮੈਂ ਮਸਾਲੇ ਨਾਲ ਇੱਕ ਰੋਟੀ ਖਾਣੀ ਹੈ।
ਕੀ?
ਮਸਾਲੇ ਨਾਲ ਰੋਟੀ ਸਵਾਦ ਲੱਗਦੀ ਹੈ ਨਾ, ਜਦੋਂ ਮਸਾਲਾ ਭੁੱਜਦਾ ਹੋਵੇ ਤੇ ਉੱਤੇ ਰੋਟੀ।
ਮੈਨੂੰ ਆਇਆ ਨਾ ਬੰਦਾ। ਸਹੀ ਗੱਲ ਆ।
ਨਹੀਂ, ਸਵਾਦ ਲੱਗਦੀ ਹੈ, ਸਾਰੇ ਹੀ ਖਾਂਦੇ ਆ, ਅਸੀਂ ਤੇ ਖਾਂਦੇ ਹੀ ਖਾਂਦੇ ਆ।
ਆ ਫੜੀ ਕਰਾ। ਮੈਂ ਖਿੱਚ ਖਾਣਾ ਇਹ ਬੰਦੇ ਤੋਂ ਭਾਈ, ਲੂਣ ਮਿਰਚ ਤਾਂ ਪਾ ਲੈਂਦੇ।
ਅਸੀਂ ਪਕੌੜੇ ਖਾਂਦੇ ਆ, ਖਿੱਚ ਖੁੱਜ ਅਸੀਂ ਨਹੀਂ ਖਾਂਦੇ, ਅਸੀਂ ਪਕੌੜੇ ਖਾਂਦੇ ਆ। ਕੜਛੀ ਨੂੰ ਨਾ
ਮੈਂ ਜਦੋਂ ਬਣਾਉਣਾ, ਮੈਂ ਜਦੋਂ ਬਣਾਉਣੀ ਹੈ ਚੀਜ਼, ਮੈਂ ਕੁਛ ਨਹੀਂ ਖਾਂਦਾ, ਮੂੰਹ 'ਚ ਨਹੀਂ ਪਾਉਣੀ ਚੀਜ਼।
ਨਹੀਂ ਬਣਾ ਪਾਉਂਦੀ ਤੇ ਮੈਂ ਵੀ ਨਹੀਂ ਪਾਉਂਦੀ, ਮੈਂ ਬਣਾਉਣ ਬਣਾਉਣ ਤੋਂ ਬਾਅਦ ਖਾਂਦੀ ਹਾਂ।
ਨਾ ਮੈਂ ਚੈੱਕ ਨਹੀਂ ਕਰਨਾ। ਜੇ ਜਿਹੜਾ ਕੋਲੇ ਖੜਾ ਖਾਂਦਾ ਵੀ ਹੋਵੇ, ਖਾਣ ਲੱਗ ਜੇ ਮੇਰੇ ਉਹਦੇ ਵੀ।
ਤੁਹਾਡੇ ਭਾਜੀ ਕਹਿੰਦੇ ਮੈਨੂੰ ਗੋਲੀ ਮਾਰ ਦੇ, ਗੋਲੀ ਮਾਰ ਕੇ ਪਰੇ ਹੋ ਜਾਗਾ।
ਅੱਧੇ ਕੁ ਬਲ ਗਏ ਨਾ।
ਅੱਧੇ ਖਾਣ ਵਾਸਤੇ ਰੱਖਣੇ, ਖਾਣੀ ਤੇ ਹੈ ਹੀ ਹੈ। ਮੈਂ ਕੱਲ ਤੇ ਆਲੂ ਸ਼ਿਮਲਾ ਮਿਰਚ ਅਸੀਂ ਭਰ ਕੇ ਮੈਂ ਨਾ ਅਸੀਂ ਪਰਸੋਂ ਜਿੱਦਣ ਗਏ ਸੀ ਨਾ ਇੱਥੇ ਜੀਰੇ ਦਵਾਈ ਲੈਣ, ਤੇ ਨਾ ਮੈਂ ਨਾ ਨਾਲ ਭਾਬੀ ਨੂੰ ਨਾ ਚਾਬੀ ਦੇਣ ਗਈ।
ਮੈਂ ਪਕੌੜੇ ਖਾਊਂਗਾ ਕਿਉਂਕਿ ਸ਼ਿਮਲਾ ਮਿਰਚ ਗਰਮ ਹੁੰਦੀ ਆ। ਸ਼ਿਮਲਾ ਮਿਰਚ
ਮੈਂ ਕਿਹਾ ਚਲੋ ਨਨਾਣ ਆਉਣਾ ਹੈ ਘਰੇ ਦੋ, ਕਿਉਂਕਿ ਉਹ ਵੀ ਉੱਦਣ ਆਪਣਾ ਪੇਪਰ ਦੇਣ ਵਾਸਤੇ ਗਈ ਸੀ ਕਲਾਸ ਲਗਾਉਣ, ਤੇ ਮੈਂ ਚਾਬੀ ਉੱਧਰ ਦੇ ਆਈ ਤਾਂ ਭਾਬੀ ਉਹਨਾਂ ਦੇ ਘਰੇ ਨਾ ਖੁਸ਼ਬੂ ਆਈ ਜਾਵੇ।
ਗਰਮ ਹੁੰਦੀ ਆ ਨਾ।
ਇੱਕ ਤੇ ਆਪਾਂ ਨਾਸ਼ਤਾ ਨਹੀਂ ਕੀਤਾ, ਨਾ ਚਾਹ ਪਾਣੀ ਕੁਛ ਵੀ ਨਹੀਂ ਕੀਤਾ, ਕਿਉਂਕਿ ਸਵੇਰੇ ਜਾਣਾ ਹੋਵੇ ਨਾ ਤਾਂ ਫਿਰ ਚਾਹ ਪਾਣੀ ਵੀ ਨਹੀਂ ਬਣਦਾ। ਤੇ ਰਾਤ ਵੈਸੇ ਹੀ ਜਪਨੂਰ ਟਿਕਦੀ ਨਹੀਂ ਹੈ ਸਹੀ ਤਰ੍ਹਾਂ, ਇੱਕ ਤਾਂ ਵੈਸੇ ਹੀ ਬਿਮਾਰ ਹੋਈ ਪਈ ਹੈ। ਉਹਦੇ ਕਰਕੇ ਨਾ ਜਦੋਂ ਖੁਸ਼ਬੂ ਆਈ ਤੇ ਮੈਂ ਕਿਹਾ ਭਾਬੀ ਉਹਨਾਂ ਨੇ ਨਾ ਸ਼ਿਮਲਾ ਮਿਰਚ ਆਲੂ ਬਣਾਈ ਹੈ। ਤੇ ਮੈਂ ਆਂਦੀ ਹਰਜੀਤ ਨੂੰ ਕਿਹਾ, ਜਦੋਂ ਅਸੀਂ ਘਰ ਆ ਗਏ ਉੱਥੋਂ ਵੀ ਹੋਸਪਿਟਲ ਤੋਂ।
ਕੱਲ੍ਹ ਨੂੰ ਲੈਣ ਜਾਣਾ ਮੈਂ ਗੱਡੀ, ਤੇ ਗੱਡੀ ਕਿਹੜੀ ਲਿਆਉਣੀ ਹੈ, ਠੀਕ ਹੈ, ਤੇ ਉਹ ਤੁਹਾਨੂੰ।
ਤੇ ਤੁਹਾਡੇ ਭਾਜੀ ਲੈਣ ਚੱਲੇ ਨੇ ਕੱਲ੍ਹ ਗੱਡੀ, ਤੇ ਤੁਸੀਂ ਦੇਖਿਓ ਤੁਹਾਡੀ ਦੁਆਵਾਂ ਸਦਕਾ ਸਾਨੂੰ ਇੱਕ ਗੱਡੀ ਮਿਲ ਰਹੀ ਹੈ। ਤੇ ਆਸਾਨੀ ਹੋ ਜਾਏਗੀ ਹੋਰ ਜ਼ਿਆਦਾ ਕਿ ਚਲੋ ਗੱਡੀ ਆ ਜਾਊਗੀ ਘਰ ਤੇ। ਬਾਕੀ
ਉਹ ਕਹਿੰਦਾ ਗਿਫਟ ਹੀ ਕਰਨੀ ਆ ਮੈਨੂੰ।
ਗਿਫਟ ਕਰਨੀ ਹੈ ਕਿਸੇ ਨੇ, ਦੇਖ ਲਓ, ਇਹ ਗੱਡੀ ਗਿਫਟ ਕਰਨੀ ਹੈ। ਉਹਨਾਂ ਦਾ ਫੋਨ ਆਇਆ ਸੀ ਤੇ ਅਰਦਾਸ ਕਰਿਓ ਕਿ ਕੱਲ ਫਾਈਨਲ ਮਿਲ ਜੇ ਸਾਡੀ। ਬੜੇ ਟਾਈਮ ਦਾ ਨਾ ਇਹ ਕੰਮ ਰੁਕਿਆ, ਦੋ ਢਾਈ ਮਹੀਨੇ ਹੋ ਗਏ ਆ। ਗੱਲ ਨੂੰ ਤਾਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਪਰ ਫਾਈਨਲ ਜਿਹਾ ਬਣ ਨਹੀਂ ਰਿਹਾ ਸੀ ਤੇ ਹੁਣ ਜਾ ਕੇ ਫਾਈਨਲ ਹੋਇਆ। ਹਜੇ ਵੀ ਮੈਨੂੰ ਯਕੀਨ ਤਾਂ ਉਦੋਂ ਤੱਕ ਆ ਨਹੀਂ ਆਉਂਦਾ ਜਦੋਂ ਤੱਕ ਚੀਜ਼ ਕਹਿੰਦੇ ਨਾ ਹੱਥ 'ਚ ਨਾ ਆ ਜੇ ਜਾਂ ਚਾਬੀ ਉਹਦੀ। ਹੁਣ ਜੇ ਉਹਦੀ ਗੱਡੀ ਦੀ ਚਾਬੀ ਆਉਣੀ ਹੈ ਤਾਂ ਚਾਬੀ ਹੱਥ 'ਚ ਨਹੀਂ ਹੈ, ਉਦੋਂ ਤੱਕ ਆਪਾਂ ਯਕੀਨ ਵੀ ਨਹੀਂ ਕਰ ਸਕਦੇ। ਤੇ ਹੁਣ ਜਦੋਂ ਤੱਕ ਘਰੇ ਆ ਨਹੀਂ ਜਾਂਦੀ, ਉਦੋਂ ਤੱਕ ਅਸੀਂ ਮੈਂ ਯਕੀਨ ਵੀ ਨਹੀਂ ਕਰ ਸਕਦੀ, ਕਿਉਂਕਿ ਪਹਿਲਾਂ ਹੀ ਇੰਨਾ ਲੇਟ ਹੋ ਚੁੱਕਿਆ। ਲਾਰੇ ਤੇ ਲਾਰੇ, ਲਾਰੇ ਨਹੀਂ ਸੀ, ਉਹ ਪਿੱਛੋਂ ਹੀ ਲੇਟ ਕੰਮ ਹੋਇਆ ਉਹਨਾਂ ਦਾ, ਤਾਂ ਕਰਕੇ ਵਧਾਈਆਂ ਜ਼ਰੂਰ ਦੇਣਾ।
ਉਹ ਪਤਾ ਕੀ ਗੱਲ ਆ, ਉਹ ਉਹ ਨਾ ਅਹ, ਕੋਈ ਪ੍ਰੋਬਲਮ ਆ ਗਈ ਸੀ ਉਹਨਾਂ ਦੇ, ਤਾਂ ਕਰਕੇ ਲੇਟ ਸੀ।
ਪ੍ਰੋਬਲਮ, ਹਾਂ, ਅੱਛਾ। ਜਾਂ ਉਹ ਤੇ ਉਹੀ ਨਾ ਗੱਲ ਹੁੰਦੀ ਨਾ, ਜਿਹੜੀ ਚੀਜ਼ ਦਾ ਟਾਈਮ,
ਪਰ ਰਮਨ ਨੂੰ ਪਤਾ ਨਹੀਂ ਸੀ ਇਹ ਗੱਲ ਦਾ, ਮੈਂ ਇਹਨੂੰ ਪਤਾ।
ਨਾਲੇ ਜਿਹੜੀ ਚੀਜ਼ ਦਾ ਟਾਈਮ ਜਦੋਂ ਆਉਣਾ ਨਾ ਉਦੋਂ ਹੀ ਆਉਣਾ। ਆਪਾਂ ਕਹੀਏ ਕਿ ਅੱਜ ਲੈ ਆਈਏ ਤੇ ਅੱਜ ਨਾ ਲਿਖਿਆ ਹੋਇਆ ਤਾਂ ਫਿਰ ਉਹ ਕ- ਕੋਈ ਹੋਰ ਹੀ ਦਿਨ ਬੰਨਿਆ ਹੋਏਗਾ ਵਾ- ਵਾਹਿਗੁਰੂ ਨੇ, ਤਾਂ ਕਰਕੇ। ਤੇ ਹੁਣ ਕੱਲ ਦੇਖਦੇ ਆ ਕਿ ਇਹ ਟਾਈਮ ਬੰਨਿਆ ਜਾਏਗਾ ਗੱਡੀ ਆਉਣ ਦਾ ਤੇ ਤਾਂ
ਹਾਂ ਹਾਂ, ਦੋ ਫੋਨ ਆ ਗਏ ਮੈਨੂੰ।
ਕੱਲ ਲੈਣ ਜਾਣੀ ਹੈ ਗੱਡੀ। ਤੇ ਕੱਲ ਲੈਣ ਜਾ ਰਹੇ ਆ ਤੁਹਾਡੇ ਭਾਜੀ ਗੱਡੀ, ਸਕੋਰਪੀਓ ਕਿ ਕਿਹੜੀ?
ਹਾਂ, ਜਿਹੜੀ ਨਾਲ ਸਨਮਾਨਿਤ ਕੀਤਾ ਉਹਦੀ ਲੈ ਲਈ।
ਅੱਛਾ, ਜਿਹੜੀ ਨਾਲ ਸਮਾਨ ਹੀ ਦਿੱਤਾ, ਬਸ ਇੰਨਾ ਕੁ।
ਸਨਮਾਨ ਕਰਨਾ ਨਾ, ਸਨਮਾਨਿਤ ਕਰਨੀ ਆ।
ਹਾਂ, ਪਰਿਵਾਰ ਆ ਜੇ ਬਸ ਗੱਡੀ ਦੇ ਵਿੱਚ, ਇੰਨਾ ਹੋਵੇ ਹੈ।
ਹੂੰ। ਹਾਂ, ਡਿੱਗੀ ਦੇ ਵਿੱਚ ਤੈਨੂੰ ਸੱਟ ਲਿਆ ਕਰਨਾ ਤੇ।
ਪਰਿਵਾਰ ਆਣਾ ਚਾਹੀਦਾ, ਹੋਰ ਹੋਰ ਕਹਿੰਦੇ ਡਿੱਕੀ 'ਚ ਤੈਨੂੰ ਸੱਟੂਗਾ, ਡਿੱਕੀ 'ਚ ਪਾ ਕੇ ਮੈਨੂੰ ਕਿੱਥੇ ਲੈ ਕੇ ਜਾਣਾ?
ਹੂੰ।
ਤੇ ਜਪਨੂਰ ਵੀ ਆਪਣਾ ਨਾ ਉਹ ਕਾ- ਠੀਕ ਨਹੀਂ ਸੀ ਤੇ ਇਸ ਲਈ ਕੱਲ ਅਸੀਂ ਵਲੌਗ ਨਹੀਂ ਪਾ ਪਾਏ। ਉਹ ਇਸ ਕਰਕੇ ਕਿ ਉਹ ਜਾਣ ਕਰਕੇ ਨਾ, ਆਉਣ ਜਾਣ ਜਿਹੜਾ ਸਾਡਾ ਲਗਾਤਾਰ ਹੋਇਆ ਗਰਮੀ 'ਚ, ਉਹ ਗਰਮੀ ਲੱਗ ਗਈ ਉਹਨੂੰ। ਚਲੋ ਹੁਣ ਠੀਕ ਹੈ, ਆਰਾਮ ਆ ਗਿਆ ਉਹਨੂੰ, ਫਰਕ ਹੈ। ਇੱਕ ਤੇ ਥੋੜਾ ਜਿਹਾ ਮੌਸਮ 'ਚ, ਹਵਾ 'ਚ ਵੀ ਫਰਕ ਪੈ ਗਿਆ ਨਾ। ਬਾਕੀ ਇਹ ਬਰਸਾਤ ਨਾ ਆਵੇ, ਕਣਕਾਂ ਫਸਲਾਂ ਖਰਾਬ ਹੋ ਜਾਣਗੀਆਂ ਤੇ ਪਰਮਾਤਮਾ ਕਰੇ ਹਜੇ ਨਾ ਹੀ ਦੇ, ਹਵਾ ਜ਼ਰੂਰ ਚੱਲਦੀ ਰਵੇ, ਚੱਲ ਕੋਈ ਉਹ ਨਹੀਂ, ਠੰਡਾ ਮੌਸਮ ਹੋ ਜਾਏਗਾ, ਉਹਨਾਂ ਨੂੰ ਵੀ ਸੌਖਾ ਹੋ ਜਾਏਗਾ ਫਸਲਾਂ ਕੱਟਣ ਨੂੰ।
ਬੱਦਲ ਜੇ ਬਣੇ ਪਏ ਆ। ਕਰਦੇ ਮਾ।
ਬਾਕੀ ਰਹੀ ਗੱਲ ਆਪਣਾ ਕਿਹਦਾ, ਜਪਨੂਰ ਹੁਣ ਸਹੀ ਆ, ਉਹ ਗਈ ਹੋਈ ਹੈ ਘੁੰਮਣ ਨਾਲ ਚਾਚੀ ਦੇ ਘਰੇ, ਕਿਉਂਕਿ ਸ- ਸਾਰਾ ਦਿਨ ਮੈਂ ਉਹਨੂੰ ਸਵੇਰ ਸਵੇਰ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਮੈਂ ਕੱਢਦੀ ਨਹੀਂ, ਮੈਂ ਗੇਟ ਤੱਕ ਵੀ ਨਹੀਂ ਉਹਨੂੰ ਆਉਣ ਦਿੰਦੀ। ਮੈਂ ਹੀ ਨਹੀਂ ਗੇਟ ਤੱਕ ਆਉਂਦੀ ਤੇ ਉਹਨੂੰ ਕੀ ਲੈ ਕੇ ਆਵਾਂਗੀ। ਤੇ ਬਸ ਫਿਰ ਉਹਨੂੰ ਅੰਦਰ ਹੀ ਖੇਡਦੀ ਰਹਿੰਦੀ ਹੈ। ਕੁਝ ਥੋੜ੍ਹੀ ਜਿਹੀ ਢਿ- ਢਿੱਲੀ ਹੋਣ ਕਰਕੇ ਨਾ ਆਪਣਾ ਕਮਜ਼ੋਰ ਹੋ ਗਈ, ਖਾਂਦੀ ਪੀਂਦੀ ਨਹੀਂ ਹੈ, ਖਾਂਦੀ ਪੀਂਦੀ ਬੜਾ ਘੱਟ ਹੈ। ਇਹ ਇੱਕ ਤਾਂ ਆ ਆਹ ਮੈਨੂੰ ਟੈਨਸ਼ਨ ਬੜੀ ਰਹਿੰਦੀ ਹੈ ਬੱਚੇ ਦੀ। ਆ ਜਾਓ, ਕਿਤੇ ਖੇਡਦੀ ਪਈ ਹੈ? ਹੈਂ? ਅੱਛਾ, ਥੋੜਾ ਜਿਹਾ ਖਾਧਾ, ਦੱਸਣਾ ਹੀ।
ਨਾ ਉਹਦੇ ਸਵਾਦ ਹੀ ਆਉਂਦੇ। ਤੁਹਾਡੇ ਭਾਜੀ ਲੱਗੇ ਪਕੌੜਿਆਂ ਦੀ ਸਬਜ਼ੀ ਬਣਾਉਣਾ। ਮੈਂ ਤਾਂ ਸ਼ਿਮ ਮੇਰੀ ਤੇ ਲੱਗਦਾ ਕੱਲ੍ਹ ਹੀ ਵਾਰੀ ਆਊਗੀ ਸ਼ਿਮਲਾ ਮਿਰਚ ਭਰ ਕੇ ਬਣਾਉਣ ਦੀ।
ਮੈਂ ਨਹੀਂ ਨਾ ਖਾਣੀ ਅੱਜ, ਪਕੌੜੇ ਖਾ ਲਾਂਗੇ।
ਉਹ ਤੇ ਗਰਮ ਹੁੰਦੀ ਹੈ।
ਉਹ ਗਰਮ ਹੁੰਦੀ ਆ।
ਹਾਂ, ਥੋੜ੍ਹੀ ਜਿਹੀ ਬਣਾ ਲਾਂਗੇ। ਬਾਕੀ ਇਹ ਗਰਮ ਤੇ ਹੁੰਦੀ ਹੈ। ਹੁਣ ਬੰਦਾ ਸਬਜ਼ੀਆਂ ਵੀ ਕਿਹੜੀਆਂ ਖਾਵੇ, ਕੋਈ ਚੱਜ ਦੀ ਨਹੀਂ ਆਉਂਦੀ ਪਈ ਅਜੇ। ਟੀਕਿਆਂ ਲੱਗੀ ਮਸ਼ੀਨਾਂ ਚੀਜ਼ਾਂ ਆ ਰਹੀਆਂ। ਮੌਸਮ ਵੀ ਬੜਾ ਬੇਈਮਾਨ ਜਿਹਾ ਹੋ ਰਿਹਾ, ਬੱਦਲ ਜਿਹਾ ਹੋ ਰਿਹਾ, ਬਹੁਤ ਸੋਹਣਾ ਹੋ ਰਿਹਾ।
ਲੈ ਰੋਟੀ ਲਿਆ। ਓਏ
ਇੱਥੇ ਕਿੱਥੇ ਆ ਡੱਬਾ ਪਿਆ? ਮੈਂ ਇੱਕ ਮਿੰਟ ਆਈ, ਤੁਹਾਨੂੰ ਮੌਸਮ ਦਿਖਾਵਾਂਗੀ। ਆ ਪਿਆ ਵੈਸੇ, ਇਹਦੇ ਉੱਤੇ ਪਾ ਦਿਓ, ਮਸਾਲੇ ਦੇ ਉੱਤੇ।
ਚਲੋ, ਮੌਸਮ ਕਰ ਵੇਖ ਲਾ।
ਮੌਸਮ ਮੌਸਮ ਤਾਂ ਸਾਰੇ ਬਹੁਤ ਵਧੀਆ ਹੋ ਰਿਹਾ।
ਕੌਲੀ ਚ ਪਾ ਲਾ ਤੂੰ, ਮੌਸਮ ਵੇਖ ਲਾ।
ਬਾਰ ਬਾਰਿਸ਼ ਨਾ ਆਵੇ। ਮੌਸਮ ਬਹੁਤ ਸੋਹਣਾ ਹੈ। ਇਹਦੇ ਕਰਕੇ ਨਾ ਸਰੀਰ ਦੇ ਪੱਤੇ ਝੜੀ ਜਾ ਰਹੇ ਸਾਰੇ। ਹੁਣ ਤੁਹਾਡੇ ਭਾਜੀ ਗਾਣਾ ਗਾਣ ਤੇ ਲੱਗੇ ਹੋਏ ਨੇ। ਬੇਈਮਾਨ ਹੈ ਬੜਾ ਆਜ ਹਰਜੀਤ, ਹਰਜੀਤ ਬੜਾ ਬੇਈਮਾਨ। ਮੌਸਮ ਕੱਢ ਤੇ
ਕਿਵੇਂ?
ਮਸਾਲੇ ਨਾਲ ਰੋਟੀ ਬਹੁਤ ਸਵਾਦ ਲੱਗਦੀ ਹੈ। ਅੱਜ ਮੈਂ ਵੀ ਉਹ ਕਹਿੰਦੇ ਨਾ ਮੈਂ ਨਹੀਂ, ਕਈਆਂ ਨੇ ਨਾ ਐਵੇਂ ਦੀ ਵੀਡੀਓ ਪਾਈਆਂ ਹੋਈਆਂ ਜੇ ਕੋਈ ਚਟਨੀ ਨਾਲ ਰੋਟੀ ਖਾਂਦਾ, ਕੋਈ ਅਚਾਰ ਨਾਲ, ਕੋਈ ਕਈ ਉਹ ਨਾ ਪਤਾ ਕੀ ਸਬਜ਼ੀਆਂ ਦੇ ਨਾਮ ਹੀ ਚੇਂਜ ਕਰ ਦਿੰਦੇ ਨੇ, ਜਿਵੇਂ ਤਰ ਤਰੀ ਵਾਲੀ ਗੋਭੀ, ਪਤਾ ਨਹੀਂ ਕਿਵੇਂ ਅਹ ਕੀ ਬਣਾਇਆ ਤਰੀ ਵਾਲਾ, ਐਵੇਂ ਕਰਦੇ ਨੇ ਹਨਾ।
ਗਾਈਜ਼ ਵੀਰੇ। ਹੂੰ
ਮੈਂ ਵੀ ਅੱਜ ਖਾ ਕੇ ਦੇਖ ਰਹੀ ਹਾਂ, ਸਵਾਦ ਬਣਨੀ।
ਆਹ ਦੇਖੋ, ਇਹ ਐ ਮੈਂ ਬਣਾਉਣਾ ਨਾ, ਜਾਣੀ ਕਿ ਇਹ ਪਾਣੀ ਪਊਗਾ ਇਹਦੇ 'ਚ ਇਧਰੋਂ, ਫੇਰ ਹੈ ਨਾ ਐ ਭੁੰਨ ਕੇ ਟਕਾ ਕੇ ਲੂਣ ਮਿਰਚ ਪਾ ਕੇ, ਫੇਰ ਇਹਨੂੰ ਟਕਾ ਕੇ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਪਾ ਪਾ ਕੇ ਨਾ ਹਿਲਾਈ ਜਾਵੇ, ਫਿਰ ਤਰੀ ਬਣਦੀ ਆ ਜਿਵੇਂ ਹਲਵਾਈ ਦੀ ਬਣਾਈ ਹੁੰਦੀ ਆ, ਗੰਢੇ ਜਿਹੇ ਨਹੀਂ ਰਹਿੰਦੇ।
ਰੋਲ ਕਰਕੇ ਰੋਟੀ ਖਾਣ ਦਾ ਬੜਾ ਮਜ਼ਾ।
ਹੂੰ
ਘਰ ਦਾ ਸਾਦਾ ਖਾਣਾ ਹਨਾ, ਐ ਮਤਲਬ
ਹੂੰ ਹੂੰ ਸਾਦਾ ਮੈਂ ਘਰ ਸਾਦਾ ਖਾਣਾ ਹੀ ਘਰ ਦਾ ਖਾ ਕੇ ਪਸੰਦ ਆ।
ਮੈਂ ਭੁੱਖ ਲੱਗੀ ਹੋਣੀ ਚਾਹੀਦੀ ਹੈ ਫਿਰ ਤਾਂ ਘਰ ਦੀ ਰੋਟੀ ਦਾ ਬਾਸੀ ਵੀ ਪਈ ਹੋਵੇ ਨਾ, ਉਹ ਵੀ ਸਵਾਦ ਲੱਗਦੀ ਹੈ।
ਹੂੰ ਘਰ ਦਾ ਦੇਸੀ ਖਾਣਾ ਖਾ ਕੇ ਖੁਸ਼ ਆ ਮੈਂ।
ਹਮ। ਪਹਿਲੇ ਜਦੋਂ ਪੀਜ਼ੇ ਬਰਗਰ ਵਗੈਰਾ ਨਹੀਂ ਸੀ, ਇੱਕ ਸਮੋਸਾ ਹੀ ਚੱਲਦਾ ਸੀ ਉਸ ਟਾਈਮ, ਅੱਜ ਤੋਂ ਛੱਬੀ ਸਤਾਈ ਸਾਲ ਪਹਿਲੇ ਦੀ ਗੱਲ।
ਮੈਨੂੰ ਤਾਂ ਉਹ ਵੀ ਨਹੀਂ ਚੰਗਾ ਲੱਗਦਾ। ਮੈਂ ਤਲੀ ਚੀਜ਼ ਤੋਂ ਮੈਨੂੰ ਇੰਨੀ ਖਾਸ ਨਫ਼ਰਤ ਆ ਨਾ, ਬਹੁਤ ਜ਼ਿਆਦਾ।
ਤੇ ਪਕੌੜਿਆਂ ਦਾ ਰਿਵਾਜ ਸੀ ਸਿਰਫ ਵਿਆਹਾਂ ਸ਼ਾਦੀਆਂ ਤੇ, ਟਿੱਕੀ ਤੇ ਗੋਲ ਗੱਪੇ ਦਾ, ਹਨਾ।
ਹੂੰ ਹੂੰ
ਪਿੰਡਾਂ ਥਾਵਾਂ 'ਚ ਅੱਜ ਵੀ ਇਹ ਚੀਜ਼ਾਂ ਹੈਗੀਆਂ, ਅੱਜ ਵੀ ਹੈਗੀਆਂ, ਸਾਡੇ ਤਾਂ ਖਤਮ ਹੋ ਚੁੱਕੀਆਂ।
ਹੂੰ ਹੂੰ
ਸ਼ਹਿਰਾਂ 'ਚ ਨਹੀਂ ਹੈਗੇ ਪ- ਪਕੌੜੇ ਵਗੈਰਾ ਚੱਲਦੇ ਜਾਂ ਉਹ ਉਹ ਤਾਂ ਸਿੱਧਾ ਇਹੀਓ ਬ- ਚੀਜ਼ਾਂ ਚੌਮਿਨ, ਡੋਸਾ।
ਹੂੰ ਤਾਂਹੀਓ ਤਾਂ ਫਿਰ ਬਿਮਾਰੀਆਂ ਵਧ ਗਈਆਂ ਬਾਈ।
ਹਾਂ,
ਜੀ ਸਾਰੇ ਭੈਣ ਭਰਾਵਾਂ ਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਆ ਗਈ, ਆ ਜਾ।
ਜਿਵੇਂ ਕਿ ਸ਼ਾਇਦ ਤੁਹਾਨੂੰ ਪਤਾ ਹੀ ਹੋਊਗਾ ਕਿ ਆਪਣਾ ਪੋਡਕਾਸਟ ਆ ਜਿਹੜਾ ਉਹ ਰਾਤ ਆ ਚੁੱਕਿਆ ਹੈ, ਕਈਆਂ ਭੈਣ ਭਰਾਵਾਂ ਨੇ ਦੇਖ ਵੀ ਲਿਆ ਹੋਊਗਾ ਅਤੇ ਨਹੀਂ ਦੇਖਿਆ ਸਿੱਧਤ ਤੇ ਸਿੱਧਤ ਚੈਨਲ ਦੇ ਉੱਤੇ ਆਪਣਾ ਪੋਡਕਾਸਟ ਆਇਆ ਵਾ ਨਵੀਆਂ ਗੱਲਾਂ ਦੇ ਨਾਲ ਅਤੇ ਨਵਾਂ ਪੋਡਕਾਸਟ ਆਏਗਾ। ਅਤੇ ਕਿਉਂਕਿ ਵਿਆਹ ਬਾਰੇ ਤਾਂ ਬਾਕੀ ਆਪਾਂ ਪਹਿਲਾਂ ਦੱਸ ਹੀ ਚੁੱਕੇ ਹਾਂ ਹੈ ਨਾ, ਅਤੇ ਉਹ ਨਹੀਂ ਕੋਈ ਨਵਾਂ ਕੁਝ ਨਵਾਂ ਕੁਝ ਉਹਨਾਂ ਨੇ ਪੁੱਛਣ ਦੀ ਕੋਸ਼ਿਸ਼ ਕੀਤੀ, ਆਪਾਂ ਦੱਸਣ ਦੀ ਕੋਸ਼ਿਸ਼ ਕੀਤੀ ਹੈ ਨਾ। ਅਤੇ ਜਪਨੂਰ ਅੱਜ ਨਾ ਢਿੱਲਾ ਸੀਗਾ ਅਤੇ ਉਹ ਪਤਾ ਨਹੀਂ ਕਿ ਢੁੰਡਰੀ ਢੰਡਰੀ ਹੁੰਦੀ ਕਿ ਕੌਡੀ ਕੂਡੀ ਹੁੰਦੀ, ਉਹ ਸੀਗੀ ਹੋਈ ਵੀ ਇਹਨੂੰ, ਅਤੇ ਉਹ ਚੁਕਾਈ ਫਿਰ ਅਤੇ ਉਹਦੇ ਨਾਲ ਠੀਕ ਹੋਈ ਆ ਅਤੇ ਹੁਣ ਠੀਕ ਆ, ਵਧੀਆ। ਹੁਣ ਤਾਂ ਖੇਡ ਵੀ ਲੱਗੀ ਵੀ ਆ, ਜਾਣੀ ਕਿ ਵੀ ਬਾਰਾਂ ਕੁ ਵਜੇ ਖੇਡ ਲੱਗ ਗਈ ਸੀਗੀ ਅਤੇ ਵਧੀਆ ਠੀਕ ਆ। ਅਤੇ ਹੋਰ ਤੁਸੀਂ ਦੱਸਿਆ ਕਰੋ ਸਾਰੇ ਜਣੇ ਕਮੈਂਟਾਂ 'ਚ ਵੀ ਤੁਸੀਂ ਸਾਰੇ ਠੀਕ ਠਾਕ ਹੋ। ਅਤੇ ਕਈ ਭੈਣ ਭਰਾ ਕਹਿੰਦੇ ਆ ਵੀ ਸਾਨੂੰ ਇੱਕ ਭੈਣ ਦਾ ਵਿੱਚ ਮੈਸੇਜ ਆਇਆ ਗਾ ਸ਼ੋਰਟ ਦੇ ਵਿੱਚ, ਉਹ ਕਹਿੰਦੇ ਵੀ ਜਦੋਂ ਕਿਤੇ ਬਠਿੰਡੇ ਆਏ ਸਾਨੂੰ ਮਿਲ ਕੇ ਜਾਇਓ, ਜ਼ਰੂਰ ਮਿਲ ਕੇ ਆਵਾਂਗੇ। ਅਸੀਂ ਇੱਕ ਦਿਨ ਪਹਿਲਾਂ ਸ਼ੋਰਟ ਪਾ ਦਿਆ ਕਰਾਂਗੇ ਵੀ ਜਿਹੜੀ ਜਿੱਧਰ ਵੀ ਅਸੀਂ ਜਾਣਾ ਹੋਊਗਾ ਉਹ ਸ਼ਹਿਰ ਦਾ ਵੀ ਨਾਂ ਲੈ ਕੇ, ਅਤੇ ਇੰਨੇ ਨਾਲ ਤੁਹਾਨੂੰ ਪਤਾ ਲੱਗ।
ਰੋਟੀ
ਅਤੇ ਆਪਣਾ ਪ੍ਰਸ਼ਾਦਾ ਪਾਣੀ ਆ ਗਿਆ।
ਰੋਟੀ ਚੂਚੀ ਚੋਚੀ ਚੋਚੀ ਖਾਣੀ ਹੈ,
ਹਾਂਜੀ, ਚੂਚੀ ਖਾਣੀ ਆ? ਹੈਂ, ਇੱਧਰ ਨਾ ਲੱਸੀ ਨਾ ਰੋਲਦੀ ਯਾਰ। ਹੈਂ,
ਚੋਚੀ ਖਾ ਲਓ।
ਦੁੱਧੂ ਨੀ ਗਾ, ਮੰਮਾ ਤੋਂ ਲੈ ਲੈ, ਜਾ ਭੱਜ। ਰਮਨ ਇਹਨੂੰ ਕੱਪੀ 'ਚ ਪਾ ਦੇ ਇਹਦੀ 'ਚ, ਜਾ ਮੰਮਾ ਤੋਂ ਲੈ ਲਾ, ਆਪਦਾ ਕੱਪੀ ਲੈ ਲਾ, ਆਪਦੀ ਕੱਪੀ 'ਚ ਲੈ ਲਾ ਪੁੱਤ।
ਲੱਸੀ ਪੀਣੀ ਹੈ?
ਹਾਂ ਇਹੀ ਪੀਣੀ ਆ। ਹਾਂ ਹਾਂ ਜਾ ਮੰਮਾ ਦਿੰਦੀ ਆ, ਜਾ ਪੁੱਤ ਮੰਮਾ ਤੋਂ ਲੈ ਆਓ, ਜਾਓ। ਤੂੰ ਇਹ ਡੋਲ ਦੇਗਾ ਵੱਡਾ ਕੱਪ, ਜਾ ਮੰਮਾ ਬੁਲਾਉਂਦੇ ਆ, ਜਾਓ ਮੰਮਾ ਤੋਂ ਲੈ ਲਓ। ਮੰਮਾ ਕਹਿੰਦੇ ਉਹ ਨਾ ਪੀ ਲਓ ਦੁੱਧੂ, ਜਾਓ।
ਆ ਲਓ। ਹਾਂ ਪੀਓ,
ਦਾਊ ਦਾਊ।
ਆ ਲੈ।
ਰਮਨ ਰਾਸਤਾ ਬੰਦ ਕਰ ਦੇ ਯਾਰ ਇਹਨੂੰ, ਇੱਧਰ ਲੈ ਜਾ,
ਹਾਂ ਦੁੱਧੂ
ਇੱਧਰ ਲੈ ਜਾ, ਉਹ ਇੱਧਰ ਨੂੰ ਫਿਰ ਖਿੱਚੀ ਆਉਣੀ ਆ ਯਾਰ, ਕਿਉਂਕਿ ਤੈਨੂੰ ਪਤਾ ਹੀ ਹੈ ਇਹਦਾ ਨੁਕਸਾਨ ਹੀ ਕਰਨ ਲੱਗੀ ਮਿੰਟ ਮਾਰਨਾ ਇਹਨੇ।
ਬੈੱਡ ਤੇ ਨਹੀਂ ਗੇਰਨੀ।
ਆਹ ਆਪਦੀ ਕੱਪੀ ਪੀ ਲਾ, ਆਹ ਮੂਹਰੇ ਕਰਦੇ ਰਮਨ, ਇੱਧਰ ਲੱਸੀ ਡੋਲੂ ਮੇਰੀ, ਪੀ ਲਓ ਪੀ ਲਓ। ਠੀਕ ਹੈ, ਮੈਂ ਪ੍ਰਸ਼ਾਦਾ ਛਕ ਲਾਂ, ਫਿਰ ਆਪਾਂ ਕਰਦੇ ਗੱਲ।